ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਸਾਢੇ ਉੱਨੀ ਸਾਈਜ਼ ਦੀਆਂ ਕਾਟਾਂ, ਠੀਕ ਹੈ ਜੀ। ਦੇਖੋ, ਸਭ ਤੋਂ ਪਹਿਲਾਂ ਆਪਾਂ ਇਸ ਦਾ ਲੈਣਾ ਤੀਰਾ। ਤੀਰਾ ਆਪਣੇ ਕੋਲੇ ਸਾਢੇ ਗਿਆਰਾਂ ਤਿਆਰ ਇੰਚ ਤੀਰਾ ਹੁੰਦਾ ਤੇ ਆਪਾਂ ਇੱਕ ਇੰਚ ਵੱਧ ਲੈਣਾ ਹੁੰਦਾ ਹੈ। ਦੇਖੋ, ਸਾਢੇ ਬਾਰਾਂ ਦਾ ਹਾਫ ਹੋ ਗਿਆ ਸਵਾ ਛੇ, ਠੀਕ ਹੈ। ਦੇਖੋ, ਜਿਵੇਂ ਸਾਢੇ ਗਿਆਰਾਂ ਤੀਰਾ ਹੋ ਗਿਆ, ਠੀਕ ਹੈ, ਸਾਢੇ ਗਿਆਰਾਂ ਦੇ ਵਿੱਚ ਆਪਾਂ ਇੱਕ ਇੰਚ ਪਲੱਸ ਕਰਾਂਗੇ, ਸਾਢੇ ਬਾਰਾਂ ਹੋ ਗਿਆ ਤੇ ਸਾਢੇ ਬਾਰਾਂ ਨੂੰ ਆਪਾਂ ਇਸ ਤਰੀਕੇ ਨਾਲ ਇੰਚ ਟੇਪ ਕਰਕੇ ਹਾਫ ਕਰ ਲੈਣਾ, ਆਪਣੇ ਕੋਲੇ ਸਵਾ ਛੇ ਆ ਜਾਊਗਾ ਤੇ ਸਵਾ ਛੇ ਉੱਤੇ ਆਪਾਂ ਇੱਥੇ ਨਿਸ਼ਾਨ ਲਾਉਣਾ, ਠੀਕ ਹੈ। ਤੇ ਮੋਢਾ ਆਪਾਂ ਇੱਥੋਂ ਰੱਖਣਾ ਸੱਤ ਇੰਚ, ਠੀਕ ਹੈ, ਤੇ ਅੱਧਾ ਇੰਚ ਆਪਾਂ ਘੱਟ ਰੱਖਾਂਗੇ, ਠੀਕ ਹੈ। ਜੇ ਸਵਾ ਛੇ ਆਪਣੇ ਕੋਲੇ ਮੋਢਾ ਹੈਗਾ, ਸਾਢੇ ਬਾਰਾਂ ਤੇ ਸਾਢੇ ਗਿਆਰਾਂ ਆਪਾਂ ਇੱਥੋਂ ਫਰੰਟ ਤੋਂ ਰੱਖਾਂਗੇ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਨਿਸ਼ਾਨ ਲਾਉਣੇ ਆ, ਬਾਕਸ ਬਣਾ ਲੈਣਾ ਤੇ ਫਿਰ ਆਪਾਂ ਇੱਥੋਂ ਚਾਕਾਂ ਦੇ ਨਿਸ਼ਾਨ ਲਾਉਣੇ ਆ। ਚਾਕ ਆਪਣੇ ਕੋਲੇ ਤਿਆਰ ਸਾਢੇ ਤੇਰਾਂ ਤੇ ਆਪਾਂ ਚੌਦਾਂ ਇੰਚ ਰੱਖਿਆ, ਅੱਧਾ ਇੰਚ ਫੋਲਡਿੰਗ ਲਈ, ਠੀਕ ਹੈ ਜੀ। ਚੌਦਾਂ ਇੰਚ ਚਾਕ ਰੱਖ ਕੇ ਤੇ ਇਸ ਦਾ ਹਾਫ ਕਰਾਂਗੇ ਸੱਤ ਇੰਚ, ਠੀਕ ਹੈ। ਸੱਤ ਇੰਚ ਆਪਾਂ ਕਮਰ ਕੋਲੋਂ ਰੱਖਣਾ। ਤੇ ਦੇਖੋ, ਆਪਣੇ ਕੋਲੇ ਹੈਗਾ ਸੀ ਸਾਢੇ ਉੱਨੀ ਸਾਈਜ਼, ਉੱਤੋਂ ਬਰਸਟ ਸਾਈਜ਼ ਸੀਗਾ ਸਾਢੇ ਉੱਨੀ ਤੇ ਸਤਾਰਾਂ ਇੰਚ ਹੈਗਾ ਕਮਰ ਤੋਂ, ਤੇ ਇੱਥੋਂ ਆਪਾਂ ਅਠਾਰਾਂ ਇੰਚ ਰੱਖਾਂਗੇ, ਠੀਕ ਹੈ। ਨਿਸ਼ਾਨ ਆਪਾਂ ਇਸ ਤਰੀਕੇ ਨਾਲ ਲਾਉਣੇ ਆ। ਤੇ ਹਿੱਪ ਆਪਣੀ ਤਿਆਰ ਸਾਢੇ ਉੱਨੀ ਹੈ ਤੇ ਸਾਢੇ ਉੱਨੀ ਹੀ ਰੱਖਣਾ ਹਿੱਪ ਤੋਂ, ਠੀਕ ਹੈ। ਤੇ ਹੁਣ ਦੇਖੋ, ਆਪਾਂ ਲਾਉਣੀ ਆ ਪਲੇਟਾਂ ਦੇ ਨਿਸ਼ਾਨ, ਠੀਕ ਹੈ। ਪਲੇਟ ਦੇਖੋ ਆਪਾਂ ਸਾਢੇ ਤਿੰਨ ਇੰਚ ਤੇ ਪਾਉਣੀ ਹੈ, ਜੇ ਕੋਈ ਹੈਵੀ ਸਾਈਜ਼ ਹੈ ਫਿਰ ਆਪਾਂ ਚਾਰ ਇੰਚ ਤੇ ਪਾ ਸਕਦੇ ਹਾਂ, ਠੀਕ ਹੈ। ਬਾਕੀ ਆਪਾਂ ਕਸਟਮਰ ਦਾ ਮੇਚਾ ਲੈ ਕੇ ਫੇਰ ਹੀ ਉਸੇ ਤਰੀਕੇ ਨਾਲ ਇਹ ਗੈਪ ਰੱਖਣਾ ਹੁੰਦਾ, ਠੀਕ ਹੈ। ਤੇ ਇਹ ਆਪਾਂ ਚਾਰ ਇੰਚ ਤੇ ਰੱਖਾਂਗੇ, ਸੌਰੀ, ਆਪਾਂ ਸਾਢੇ ਤਿੰਨ ਇੰਚ ਤੇ ਰੱਖਾਂਗੇ, ਠੀਕ ਹੈ। ਤੇ ਪਲੇਟ ਹੈਗੀ ਆਪਣੇ ਕੋਲੇ ਗਿਆਰਾਂ ਇੰਚ ਤਿਆਰ ਤੇ ਆਪਾਂ ਅੱਧਾ ਇੰਚ ਵੱਧ ਰੱਖਣੀ ਆ, ਆਪਾਂ ਸਾਢੇ ਗਿਆਰਾਂ ਇੰਚ ਪਲੇਟ ਦਾ ਨਿਸ਼ਾਨ ਲਾਉਣਾ, ਠੀਕ ਹੈ। ਤੇ ਸਾਢੇ ਛੇ ਇੰਚ ਆਪਾਂ ਪਲੇਟ ਦੀ ਲੈਂਥ ਰੱਖਣੀ ਹੈ, ਠੀਕ। ਤੇ ਉਸ ਤੋਂ ਬਾਅਦ ਦੇਖੋ, ਆਪਾਂ ਸਾਈਡ ਤੋਂ ਪਲੇਟ ਦਾ ਨਿਸ਼ਾਨ ਲਾਉਣਾ, ਠੀਕ ਹੈ। ਇਹ ਆਪਾਂ ਦੋ ਇੰਚ ਤੇ ਲਾਇਆ ਤੇ ਦੋ ਇੰਚ ਹੀ ਆਪਾਂ ਇੱਥੋਂ ਲਾਇਆ, ਠੀਕ। ਉੱਪਰ ਵਾਲਾ ਨਿਸ਼ਾਨ ਆਪਾਂ ਇੱਥੇ ਬਾਕਸ ਦੇ ਵਿੱਚ ਮਿਲਾ ਦੇਣਾ, ਇੱਥੋਂ ਦੋ ਇੰਚ ਲਾ ਕੇ ਤੇ ਬਾਕਸ ਦੇ ਨਾਲ ਸਿੱਧਾ ਅਟੈਚ ਕਰ ਦੇਣਾ, ਠੀਕ ਹੈ। ਤੇ ਮੋਢੇ ਦੀ ਕਾਟ ਆ ਜਿਹੜੀ ਆਪਾਂ ਇੱਥੋਂ ਇੱਕ ਇੰਚ ਦੀ ਪਾਈ ਹੈ, ਆ ਦੇਖੋ, ਤੇ ਇੱਥੋਂ ਆਪਾਂ ਪਾਈ ਹੈ ਦੋ ਇੰਚ ਦੀ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਮੋਢੇ ਦੀ ਕਾਟ ਪਾਉਣੀ ਹੈ ਸਹੀ ਤਰੀਕੇ ਨਾਲ। ਇਹ ਹੈਗੀਆਂ ਸਾਢੇ ਉੱਨੀ ਸਾਈਜ਼ ਦੀਆਂ ਕਾਟਾਂ। ਤੇ ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਇਹੋ ਜਿਹੀ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹਾਂਜੀ, thank you.